ਚਲੋ ਜੀ।
ਜੀ ਸਰ।
ਅੱਜ ਅਸੀਂ ਸਾਰੇ ਸਬ ਡਿਵੀਜ਼ਨ ਪੱਧਰ 'ਤੇ ਅਸੀਂ ਫਲੈਗ ਮਾਰਚ ਕੰਡਕਟ ਕਰਵਾ ਰਹੇ ਹੈਗੇ। ਮੁਕਤਸਰ ਸਾਹਿਬ ਦੇ ਵਿੱਚ ਸਾਡੇ ਡੀਸੀ ਸਾਹਿਬ ਵੀ ਸਾਡੇ ਨਾਲ ਹੈਗੇ। ਅਸੀਂ ਲੋਕਾਂ ਦੇ ਵਿੱਚ ਇਹੀ ਮੈਸੇਜ ਦੇਣਾ ਚਾਹੁੰਦੇ ਹੈਗੇ ਕਿ ਤੁਸੀਂ ਬਿਲਕੁਲ ਨਿਰਪੱਖ ਹੋ ਕੇ ਆਪਣਾ ਵੋਟ का ਪ੍ਰਯੋਗ करें। ਪੁਲਿਸ ਚੌਵੀ ਬਾਈ ਸੱਤ ਤੁਹਾਡੇ ਨਾਲ ਹੈਗੀ। ਅਸੀਂ ਵੱਖ-ਵੱਖ ਟਾਈਮਾਂ 'ਤੇ ਕਾਸੋ ਆਪਰੇਸ਼ਨ ਵੀ ਮਾਰਨਿੰਗ ਆਵਰਸ ਦੇ ਵਿੱਚ ਕੰਡਕਟ ਕਰਵਾ ਰਹੇ ਹੈਗੇ। ਡਿਸਟ੍ਰਿਕਟ ਸੀਲਿੰਗ, ਸਟੇਟ ਸੀਲਿੰਗ, ਸਾਰੇ ਆਪਰੇਸ਼ਨ ਸਾਡੇ ਸਾਈਮਲਟੇਨੀਅਸਲੀ ਚੱਲ ਰਹੇ ਹੈਗੇ, ਤਾਂ ਕਿ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ की ਭਾਵਨਾ ਪੈਦਾ ਹੋ ਔਰ ਜੋ ਕ੍ਰਿਮੀਨਲਸ ਲੋਕ ਹੈ, ਉਹਨਾਂ ਦੇ ਮਨਾਂ ਦੇ ਵਿੱਚ ਇੱਕ ਡਰ ਪੈਦਾ ਹੋ ਕਿ ਪੁਲਿਸ कभी ਵੀ, ਕਿਸੇ ਵੀ ਟਾਈਮ, ਕਿੱਥੇ ਵੀ ਦਬਿਸ਼ ਦੇ ਸਕਦੀ ਹੈਗੀ। ਤਾਂ ਅੱਜ ਅਸੀਂ ਇਸੀ ਕੜੀ ਦੇ ਵਿੱਚ ਭੀੜ ਭਾੜ ਵਾਲੇ ਮਾਰਕੀਟ ਪਲੇਸਾਂ ਦੇ ਵਿੱਚ ਸੀਏਪੀਐਫ ਨੂੰ ਨਾਲ ਲੈ ਕੇ ਔਰ ਫਲੈਗ ਮਾਰਚ ਕੰਡਕਟ ਕਰਵਾ ਰਹੇ ਹਾਂ।
ਜੀ ਸਰ।
ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਜਿਹੜੀਆਂ ਤਿੰਨੋਂ ਸਬ ਡਿਵੀਜ਼ਨਸ ਹੈਗੀਆਂ, ਉਹਨਾਂ ਵਿੱਚ ਮਾਨਯੋਗ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਲੋਕਾਂ ਵਿੱਚ ਆਗਾਮੀ ਪਾਰਲੀਮੈਂਟਰੀ ਚੋਣਾਂ ਵਿੱਚ ਇੱਕ ਸੇਫਟੀ ਦਾ ਮਾਹੌਲ ਦੀ ਜਿਹੜੀ ਇਮੇਜ ਪ੍ਰੈਜ਼ੈਂਟ ਕਰਨ ਲਈ ਸਾਡੀ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਫੋਰਸ ਵੱਲੋਂ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਇਹ ਫਲੈਗ ਮਾਰਚ ਦੀਆਂ ਜਿਹੜੀਆਂ ਡਿਟੇਲਸ ਨੇ, ਉਹ ਐਸਐਸਪੀ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਉਹ ਤੁਹਾਡੇ ਸਾਰਿਆਂ ਨਾਲ ਜਿਹੜੀਆਂ ਸਾਂਝੀਆਂ ਕਰਨ। ਪਰ ਅਸੀਂ ਦੋਵੇਂ ਮਿਲ ਕੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਇਹ ਅਸ਼ੋਰ ਕਰਨਾ ਚਾਹੁੰਦੇ ਹਾਂ ਸਾਰੇ ਲੋਕਾਂ ਨੂੰ ਕਿ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ the violation ਨੂੰ ਸਖਤੀ ਨਾਲ ਡੀਲ ਕੀਤਾ ਜਾਊਗਾ, ਤਾਂ ਕਿ ਜੋ ਵੋਟਰ ਹੈ ਉਹ ਬਿਲਕੁਲ ਨਿਰਭੈ ਹੋ ਕੇ ਆਪਣੀ ਵੋਟ ਪਾ ਸਕੇ। Thank you.